ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਡਾ ਹੋਇਆ, 13 ਕੁ ਸਾਲ ਦੀ ਉਮਰ, ਬਾਪ ਦੀ ਮੌਤ ਹੋ ਗਈ। ਜਿਸ ਜੰਗ ਦੇ ਵਿੱਚ ਬਾਪ ਦੀ ਮੌਤ ਹੋਈ ਸੀ, ਉਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ 11.5 ਸਾਲ ਦਾ ਸੀ। ਬਾਪ ਬਿਮਾਰ ਹੋ ਗਿਆ ਸੀ ਤੇ ਉਸ ਜੰਗ ਦੀ ਕਮਾਨ ਉਸਨੇ ਆਪਣੇ 11.5 ਸਾਲ ਦੇ ਪੁੱਤਰ ਰਣਜੀਤ ਸਿੰਘ ਨੂੰ ਦੇ ਦਿੱਤੀ। ਮਹਾਂ ਸਿੰਘ ਦੀ ਮੌਤ ਹੋਈ ਤੇ ਇਹਦੇ ਆਲੇ ਦੁਆਲੇ ਚੱਠਿਆਂ ਦੇ ਪਿੰਡ ਸੀ, ਰਸੂਲ ਨਗਰ, ਜਿਸ ਨੂੰ ਬਾਅਦ ਵਿੱਚ ਰਾਮਨਗਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਉੱਥੋਂ ਦੇ ਜਿਹੜੇ ਚੱਠੇ ਸੀ, ਉਹ ਦੁਸ਼ਮਣੀ ਰੱਖਦੇ ਸੀ ਸ਼ੁਕਰਚੱਕੀਆ ਮਿਸਲ ਦੇ ਨਾਲ। ਉਹਦੇ ਪਿੱਛੇ ਕਾਰਨ ਬੜੇ ਵੱਡੇ ਨੇ ਤੇ ਇੱਕ ਧਾਰਮਿਕ ਕਾਰਨ ਵੀ ਨੇ ਕੁਛ। ਇੱਕ ਤਾਂ ਇਹ ਸੀ ਕਿ ਇੱਕ ਵੱਡੀ ਇਸਲਾਮੀ ਜਿਹੜੀ ਉਹਨਾਂ ਦੀ ਉੱਥੇ ਇੱਕ ਤਰ੍ਹਾਂ ਦੇ ਨਾਲ ਸਰਦਾਰੀ ਸਥਾਪਿਤ ਹੋਈ ਸੀ, ਉਹਦੇ ਚ ਸਿੱਖ ਸਿਰ ਚੁੱਕ ਰਹੇ ਸੀ। ਦੂਜੀ ਸਭ ਤੋਂ ਵੱਡੀ ਅਹਿਮ ਗੱਲ ਸੀ ਕਿ ਜਦੋਂ ਬਾਬਰ ਹਿੰਦੁਸਤਾਨ ਦੇ ਵਿੱਚ ਆਇਆ ਤੇ ਬਾਬਰ ਆਪਣੇ ਨਾਲ ਆਪਣੇ ਵਡੇਰਿਆਂ ਦਾ ਇੱਕ ਖਜ਼ਾਨਾ ਲੈ ਕੇ ਆਇਆ ਸੀ। ਜਦੋਂ ਤੈਮੂਰ ਨੇ ਈਰਾਨ ਦਾ ਇਲਾਕਾ ਫਤਿਹ ਕੀਤਾ ਤੇ ਈਰਾਨ ਦੇ ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਵਾਸਤੇ ਉਹਨਾਂ ਦੇ ਕੋਲ ਇਸਲਾਮ ਧਰਮ ਦੇ ਬਾਨੀ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੀਆਂ ਕੁਝ ਨਿਸ਼ਾਨੀਆਂ ਪਈਆਂ ਸੀ। ਉਹਨਾਂ ਨੇ ਆਪਣੀ ਜਾਨ ਬਚਾਉਣ ਦੇ ਵਾਸਤੇ ਨਜ਼ਰਾਨੇ ਦੇ ਰੂਪ ਵਿੱਚ ਸਾਰੀਆਂ ਆਪਣੀਆਂ ਧਾਰਮਿਕ ਨਿਸ਼ਾਨੀਆਂ ਤੇ ਤਬਰੁਕਾਤ ਜਿਹੜੇ ਸੀ, ਉਸ ਨੂੰ ਦੇ ਦਿੱਤੇ। ਹੌਲੀ ਹੌਲੀ ਉਸੇ ਖਾਨਦਾਨ ਦੇ ਵਿੱਚੋਂ ਬਾਬਰ ਸੀ, ਇਹਦੇ ਕੋਲ ਆ ਗਏ। ਜਦੋਂ ਬਾਬਰ ਨੇ ਇੱਥੇ ਆ ਕੇ ਆਪਣੀ ਰਾਜ ਸੱਤਾ ਸਥਾਪਿਤ ਕਰ ਲਈ, ਤਾਂ ਉਹ ਸਾਰਾ ਸਮਾਨ ਨਾਲ ਲੈ ਆਇਆ। ਤਕਰੀਬਨ 34 ਦੇ ਕਰੀਬ ਇਹ ਨਿਸ਼ਾਨੀਆਂ ਜਿਹੜੀਆਂ ਨੇ, ਅੱਜ ਬਾਦਸ਼ਾਹੀ ਮਸਜਿਦ ਲਾਹੌਰ ਦੇ ਵਿੱਚ ਪਈਆਂ ਨੇ। ਹੁਣ ਇਹਨਾਂ ਦਾ ਕੀ ਸੰਬੰਧ ਹੈ? ਬਾਬਰ ਦੀ ਮੌਤ, ਉਸ ਤੋਂ ਬਾਅਦ ਉਹਦੇ ਪਰਿਵਾਰ ਦੀਆਂ ਜਦੋਂ ਔਰੰਗਜ਼ੇਬ ਤੱਕ ਮੌਤਾਂ ਹੁੰਦੀਆਂ ਹੋਈਆਂ ਨੇ, ਬਹਾਦਰ ਸ਼ਾਹ ਦੀ ਮੌਤ ਹੋਈ, ਬਹਾਦਰ ਸ਼ਾਹ ਤੋਂ ਬਾਅਦ ਫਰੁਖਸੀਅਰ ਕੋਲ ਰਾਜ ਆਇਆ, ਉਸ ਤੋਂ ਬਾਅਦ ਹਮਲੇ ਸ਼ੁਰੂ ਹੋ ਜਾਂਦੇ ਨੇ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ, ਤਾਂ ਉਸ ਵੇਲੇ ਉਸ ਪਰਿਵਾਰ ਦੀ ਇੱਕ ਬੇਗਮ ਜਿਹੜੀ ਹੈ, ਉਹ ਆਪਣੀ ਬੇਟੀ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਤੁਰ ਪਈ, ਕਿਉਂਕਿ ਉਸ ਦੀ ਬੇਟੀ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਬੇਟੇ ਦੇ ਨਾਲ ਨਿਕਾਹ ਕਰਕੇ ਨਾਲ ਲੈ ਕੇ ਜਾਣ ਦੀ ਤਿਆਰੀ ਕੀਤੀ ਸੀ। ਮਾਂ ਨੇ ਕਿਹਾ, ਮੈਂ ਇਕੱਲੀ ਰਹਿ ਗਈ ਹਾਂ, ਮੈਂ ਹੁਣ ਇੱਥੇ ਰਹਿ ਨਹੀਂ ਸਕਦੀ, ਰਾਜ ਦੇ ਵਿੱਚ ਅਫਰਾ ਤਫਰੀ ਫੈਲੀ ਹੈ, ਇਹ ਤੋਂ ਬਿਹਤਰ ਹੈ ਮੈਂ ਆਪਣੀ ਬੇਟੀ ਦੇ ਨਾਲ ਚਲੀ ਜਾਵਾਂ। ਜੰਮੂ ਦੇ ਕੋਲ ਗਈ, ਜਾ ਕੇ ਬਿਮਾਰ ਹੋ ਗਈ। ਉਹਨੇ ਇਹ ਸਾਰੀਆਂ ਧਾਰਮਿਕ ਚੀਜ਼ਾਂ ਆਪਣੇ ਨਾਲ ਲੈ ਲਈਆਂ। ਜੰਮੂ ਜਾ ਕੇ ਉਹਦੇ ਬੜੇ ਮਾੜੇ ਹਾਲਾਤ ਹੋਏ ਤੇ ਉਸ ਨੇ ਇਹ ਚੀਜ਼ਾਂ ਗਹਿਣੇ ਪਾਉਣ ਵਾਸਤੇ ਕਿਸੇ ਨੂੰ ਦੇ ਦਿੱਤੀਆਂ। ਕਿਸੇ ਅਮੀਰ ਦੇ ਕੋਲ ਇਹ ਜਿਹੜੀਆਂ ਧਾਰਮਿਕ ਨਿਸ਼ਾਨੀਆਂ ਸੀ, ਗਹਿਣੇ ਪਾ ਦਿੱਤੀਆਂ ਗਈਆਂ। ਇਸ ਦਾ ਪਤਾ ਜਦੋਂ ਉੱਚ ਸ਼ਰੀਫ ਦੇ ਕੁਝ ਪੀਰਜ਼ਾਦਿਆਂ ਨੂੰ ਤੇ ਜਦੋਂ ਰਸੂਲ ਨਗਰ ਦੇ ਚੱਠਿਆਂ ਨੂੰ ਪਤਾ ਲੱਗਾ, ਤਾਂ ਇਹਨਾਂ ਨੇ ਇਹ ਸਾਰੀਆਂ ਵਸਤਾਂ ਉਹਦੇ ਕੋਲ ਖਰੀਦ ਕੇ ਰਾਮਨਗਰ ਲੈ ਗਏ, ਚੱਠੇ ਆਪਣੇ ਕੋਲ ਲੈ ਗਏ।
ਜਿਹਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ, ਉਹਨਾਂ ਦੀ ਬੇਟੀ ਫਾਤਮਾ, ਉਹਨਾਂ ਦੇ ਜਵਾਈ ਹਜ਼ਰਤ ਅਲੀ, ਪੀਰ ਦਸਤਗੀਰ, ਹਜ਼ਰਤ ਹੁਸੈਨ, ਇਸ ਸਾਰੇ ਪਰਿਵਾਰ ਦੀਆਂ ਨਿਸ਼ਾਨੀਆਂ, ਕਿਸੇ ਦੇ ਜੁੱਤੇ, ਕਿਸੇ ਦੀ ਟੋਪੀ, ਕਿਸੇ ਦੀ ਸੋਟੀ, ਕਿਸੇ ਦਾ ਸ਼ਾਲ, ਕਿਸੇ ਦਾ ਰੁਮਾਲ, ਇਹ ਸਾਰੀਆਂ ਧਾਰਮਿਕ ਨਿਸ਼ਾਨੀਆਂ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਬਾਪ ਸਰਦਾਰ ਮਹਾਂ ਸਿੰਘ ਨੇ ਰਸੂਲ ਨਗਰ ਨੂੰ ਫਤਿਹ ਕੀਤਾ, ਉਹ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਸੀ ਸਿੱਖਾਂ ਦੇ ਕੋਲ ਆ ਗਈਆਂ। ਹੁਣ ਚੱਠਿਆਂ ਨੂੰ ਇਹ ਗੱਲ ਚੁਭਦੀ ਸੀ ਕਿ ਦੁਨੀਆ ਦੇ ਵਿੱਚ ਜੇਕਰ ਇਸਲਾਮ ਦੀਆਂ ਸਭ ਤੋਂ ਕੀਮਤੀ ਨਿਸ਼ਾਨੀਆਂ ਨੇ ਤੇ ਉਹ ਸਿੱਖਾਂ ਦੇ ਕੋਲ ਪਈਆਂ। ਪਰ ਸਿੱਖ ਰਾਜ ਦੀ ਜਾਂ ਸਿੱਖ ਪਰਿਵਾਰਾਂ ਦੀ, ਉਦੋਂ ਤਾਂ ਅਜੇ ਰਾਜ ਸੱਤਾ ਹੋਂਦ 'ਚ ਨਹੀਂ ਆਈ, ਸਿੱਖ ਪਰਿਵਾਰਾਂ ਦੀ ਖੂਬੀ ਵੇਖੋ। ਅੱਜ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਸਾਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਉਹ ਤੁਸੀਂ ਸਾਰੇ ਸੋਸ਼ਲ ਮੀਡੀਆ 'ਤੇ ਵੇਖ ਰਹੇ ਹੋ। ਪਰ ਸਿੱਖ ਦੂਜੇ ਧਰਮ ਪ੍ਰਤੀ ਕਿਵੇਂ ਦੀ ਸੋਚ ਰੱਖਦਾ ਹੈ? ਇਹ ਜਿੰਨੀਆਂ ਧਾਰਮਿਕ ਨਿਸ਼ਾਨੀਆਂ ਨੇ, ਇਹ ਮਹਾਂ ਸਿੰਘ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਸ ਤੋਂ ਬਾਅਦ ਕੰਵਰ ਖੜਕ ਸਿੰਘ, ਕੰਵਰ ਨੌਨਿਹਾਲ ਸਿੰਘ, ਕੰਵਰ ਸ਼ੇਰ ਸਿੰਘ ਤੇ ਮਹਾਰਾਣੀ ਜਿੰਦਾਂ ਤੱਕ ਇਹ ਸਾਰੀਆਂ ਨਿਸ਼ਾਨੀਆਂ ਸੰਭਾਲ ਕੇ ਰੱਖੀਆਂ ਜਾਂਦੀਆਂ ਰਹੀਆਂ। ਤੇ ਜਦੋਂ ਹੈਨਰੀ ਲਾਰੈਂਸ ਨੇ ਪੰਜਾਬ ਦੇ ਉੱਪਰ ਕਬਜ਼ਾ ਕੀਤਾ ਹੈ ਤੇ ਜਿਹੜੇ ਫਕੀਰ ਨੂਰੁਦੀਨ ਨੇ, ਉਹਨਾਂ ਨੂੰ 34 ਦੀਆਂ 34 ਨਿਸ਼ਾਨੀਆਂ ਸੌਂਪੀਆਂ ਗਈਆਂ, ਜਿਹੜੀਆਂ ਅੱਜ ਬਾਦਸ਼ਾਹੀ ਮਸਜਿਦ ਲਾਹੌਰ 'ਚ ਪਈਆਂ ਨੇ। ਜੇ ਕਿਤੇ ਸਿੱਖ ਵੀ ਕਿਸੇ ਧਰਮ ਪ੍ਰਤੀ ਐਵੇਂ ਦੀ ਮਾਨਸਿਕਤਾ ਰੱਖਦੇ ਹੁੰਦੇ ਤਾਂ ਸ਼ਾਇਦ ਇਸਲਾਮ ਦੇ ਪੈਗੰਬਰਾਂ ਦੀਆਂ ਨਿਸ਼ਾਨੀਆਂ ਅੱਜ ਲਾਹੌਰ ਦੇ ਵਿੱਚ ਨਾ ਹੁੰਦੀਆਂ। ਅੱਜ ਇਸਲਾਮ ਦੇ ਲੋਕ ਜ਼ਿਆਰਤ ਕਰਨ ਵਾਸਤੇ ਆਉਂਦੇ ਨੇ, ਇੱਥੇ ਨਹੀਂ ਬਲਕਿ ਜਿੰਨਾ ਚਿਰ ਸ਼ੇਰ ਸਿੰਘ ਮਹਾਰਾਜਾ ਮੁਕੇਰੀਆਂ ਵਿੱਚ ਰਿਹਾ ਹੈ, ਮੁਸਲਮਾਨ ਲੋਕ ਉੱਥੇ ਆਪਣੇ ਪੀਰਾਂ ਫਕੀਰਾਂ ਤੇ ਵਡੇਰਿਆਂ ਦੀਆਂ ਇਹਨਾਂ ਵਸਤਾਂ ਦੇ ਦਰਸ਼ਨ ਕਰਨ ਆਉਂਦੇ ਸੀ। ਲਾਹੌਰ ਕਿਲ੍ਹੇ ਦੇ ਵਿੱਚ ਵੱਖਰਾ ਤੋਸ਼ੇਖਾਨਾ ਬਣਾਇਆ ਗਿਆ ਸੀ ਕਿ ਜਿੱਥੇ ਉਹ ਆਪਣੇ ਇਹਨਾਂ ਤਬਰਕਾਤ ਦੇ ਦਰਸ਼ਨ ਕਰ ਸਕਦੇ ਨੇ, ਆਪਣੇ ਵਡੇਰਿਆਂ ਦੀਆਂ ਨਿਸ਼ਾਨੀਆਂ ਨੂੰ ਵੇਖ ਸਕਦੇ ਨੇ। ਸਿੱਖਾਂ ਨੇ ਬਿਲਕੁਲ ਉਸੇ ਤਰ੍ਹਾਂ ਸੰਭਾਲ ਕੇ ਰੱਖੀਆਂ ਜਿਸ ਤਰ੍ਹਾਂ ਆਪਣੇ ਸੰਭਾਲ ਕੇ ਰੱਖਦੇ ਨੇ। ਰਾਮਨਗਰ ਦੇ ਚੱਠੇ ਸੋਚਦੇ ਸੀ ਕਿ ਸਾਡੀਆਂ ਵਸਤਾਂ ਵੀ ਖੋਹ ਲਈਆਂ, ਤੋਪਾਂ ਵੀ ਖੋਹ ਲਈਆਂ, ਸਾਡੇ ਇਲਾਕੇ ਤੇ ਵੀ ਕਬਜ਼ਾ ਕਰ ਲਿਆ, ਪਰ ਹੁਣ ਮਹਾਂ ਸਿੰਘ ਤਾਂ ਮਰ ਗਿਆ। ਹੁਣ ਰਣਜੀਤ ਸਿੰਘ ਨੂੰ ਖਤਮ ਕਰਕੇ, ਕਿਉਂਕਿ ਰਣਜੀਤ ਸਿੰਘ ਦੀ ਉਮਰ ਉਦੋਂ 11-12 ਸਾਲ, 13.5 ਸਾਲ ਦਾ ਹੋਇਆ।